ਖਬਰ ਦਾ Phillaur ਦੇ ਵਿੱਚ ਡਾਕਟਰ ਅੰਬੇਡਕਰ ਦੀ ਮੂਰਤੀ ਤੇ ਨਾਅਰੇ ਲਿਖੇ ਗਏ ਨੇ। ਮੂਰਤੀ ਦੁਆਲੇ ਲੱਗੇ ਕੱਚ ਤੇ SFJ ਦੇ ਨਾਅਰੇ ਲਿਖੇ ਗਏ ਨੇ। ਸੰਵਿਧਾਨ ਵਿਰੋਧੀ ਨਾਅਰੇ ਵੀ ਲਿਖੇ ਗਏ ਨੇ। Phillaur ਦੇ ਦੀ ਮੂਰਤੀ ਤੇ ਨਾਅਰੇ ਲਿਖੇ ਨਜ਼ਰ ਆਏ ਨੇ। ਮੂਰਤੀ ਦੁਆਲੇ ਲੱਗੇ ਕੱਚ ਤੇ SFJ ਦੇ ਨਾਅਰੇ ਲਿਖੇ ਗਏ ਨੇ। SFJ Sikhs for Justice, ਜਿਸ ਨੂੰ ਕਿ ਲੀਡ ਕਰਦਾ ਹੈ ਗੁਰਪਤਵੰਤ ਪੰਨੂ, ਜਿਸ ਨੂੰ ਕਿ ਭਾਰਤ ਦੇ ਵਿੱਚ ਅੱਤਵਾਦੀ ਤੱਕ ਐਲਾਨਿਆ ਗਿਆ, ਉਸ ਦੇ ਨਾਅਰੇ ਲਿਖੇ ਗਏ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜਕੁਮਾਰ ਜੁੜੇ ਹੋਏ ਨੇ। ਰਾਜਕੁਮਾਰ, ਇਹ ਕਦੋਂ ਦੀ ਇਹ ਪੂਰੀ ਘਟਨਾ ਹੈ, ਕੀ ਕੁਝ ਇਸ ਨੂੰ ਲੈ ਕੇ ਸਾਫ਼ ਹੋਇਆ, ਫਿਲਹਾਲ ਪਤਾ ਲੱਗ ਸਕਿਆ ਕਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਜੀ ਪਰਮਿੰਦਰ ਜੀ, ਰਾਤੀ ਜੋ ਕੁਛ ਰਾਤੀ 11 ਤੋਂ 3 ਵਜੇ ਦੇ ਵਿੱਚ ਵਿੱਚ ਇਹ ਕੁਛ ਨਾਅਰੇ ਲਿਖੇ ਗਏ ਨੇ। ਸਵੇਰੇ ਕੁਛ ਜਿਹੜੇ ਰਾਹਗੀਰ ਆ, ਸੈਰ ਕਰਦੇ ਨੇ, ਉਹਨਾਂ ਨੇ ਦੇਖਿਆ ਵੀ ਬਾਬਾ ਸਾਹਿਬ ਦੇ ਸਟੈਚੂ ਦੇ ਸ਼ੀਸ਼ੇ ਤੇ ਨਾਅਰੇ ਲਿਖੇ ਹੋਏ ਨੇ। ਉਹਨਾਂ ਨੇ ਤੁਰੰਤ ਸਰਪੰਚ ਨੂੰ ਫੋਨ ਕੀਤਾ। ਸਰਪੰਚ ਨੇ ਮੌਕੇ ਤੇ ਆਣ ਕੇ Phillaur ਦੀ ਪੁਲਿਸ ਨੂੰ ਬੁਲਾਇਆ ਤੇ ਨਾਅਰੇ ਬੜੇ ਗੰਭੀਰ ਲਿਖੇ ਹੋਏ ਸੀਗੇ, ਤਾਂ ਇਸ ਦੇ ਵਿਸ਼ਾ ਇਹ ਬਣਿਆ ਹੋਇਆ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੀ ਪਰਮਿੰਦਰ ਜੀ।
ਠੀਕ ਹੈ ਰਾਜਕੁਮਾਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤੁਹਾਨੂੰ Phillaur ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਡਾਕਟਰ ਅੰਬੇਡਕਰ ਦੀ ਮੂਰਤੀ ਤੇ ਇਹ ਨਾਅਰੇ ਲਿਖੇ ਜਾਂਦੇ ਨੇ। ਮੂਰਤੀ ਦੁਆਲੇ ਜੋ ਕੱਚ ਲੱਗਾ ਹੋਇਆ ਹੈ ਉਸ ਤੇ SFJ ਦੇ ਨਾਅਰੇ ਲਿਖੇ ਗਏ, ਸੰਵਿਧਾਨ ਵਿਰੋਧੀ ਨਾਅਰੇ ਵੀ ਲਿਖੇ ਗਏ ਨੇ। Phillaur ਦੇ ਪਿੰਡ ਨੰਗਲ ਦਾ ਇਹ ਪੂਰਾ ਮਾਮਲਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਨੇੜੇ ਤੇੜੇ ਦੀ CCTV ਖੰਗਾਲੀ ਜਾ ਰਹੀ ਹੈ ਤੇ ਲਗਾਤਾਰ ਮੁਲਜ਼ਮਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ।